ਜੀ ਅਸੀਂ ਕੱਲ ਸਾਨੂੰ ਮਿਲੀ ਹੈ ਇਹ ਰਿਪੋਰਟ, ਕਾਨੂੰਗੋ ਸਾਹਿਬ ਕੋਲੇ ਪਹੁੰਚੀ ਹੈਗੀ ਇਹ।
27 ਤਰੀਕ ਤੱਕ ਦੀ ਹੈਗੀ ਹੈ।
ਹਾਂਜੀ।
ਆ ਦੇਖੋ, ਆ ਕੀ ਹੈ? ਇਹ ਕੱਲ੍ਹ ਨੂੰ ਸਾਹਿਬ ਦੱਸ ਆ ਜਾਂਦੇ ਆ, ਫਿਰ ਪਤਾ ਲੱਗ ਜਾਂਦਾ। ਠੀਕ ਹੈ, ਫਿਰ ਤਾਂ 16 ਦੀ ਹੈ। ਗਾਂਹ ਦੇਖ ਲਓ ਫਿਰ ਹੋਰ ਕੀ ਹੈ।
ਬਾਈ ਜੀ, ਕੀ ਕਹੋਗੇ ਅੱਜ ਮਿਣਤੀ ਵਾਸਤੇ ਜਿਹੜੇ ਅੱਜ ਅਧਿਕਾਰੀ ਵੀ ਪਹੁੰਚੇ ਸੀ, ਪ੍ਰਸ਼ਾਸਨ ਵੀ ਪਹੁੰਚਿਆ ਸੀਗਾ, ਜੋ ਸੁਣਨ ਮੁਤਾਬਕ ਇਹ ਵੀ ਆਇਆ ਵੀ ਜਿਹੜੀ ਮਿਣਤੀ ਅੱਜ ਨਹੀਂ ਹੋਈ, ਕੈਂਸਲ ਹੋ ਗਈ, ਪੋਸਟਪੋਨ ਕਰ ਲਈ ਗਈ, ਕਿਉਂ ਕਰੀ ਗਈ, ਕੀ ਕਾਰਨ ਹੈ ਸਾਰਾ?
ਜੀ? ਅਸਲ ਬਾਈ ਜੀ ਇਹ ਮਿਣਤੀ ਹੈ ਨਾ ਜਿਹੜੀ, ਇਹ ਸਿਰਫ ਇੱਕ ਸਾਜ਼ ਜਾਲ ਬਣਾਇਆ ਹੋਇਆ ਹੈਗਾ। ਇਹ ਕੋਈ ਇਹਦੇ ਵਿੱਚ ਕੋਈ ਵੀ ਬਾਹਲੀ ਵਧੀਆ ਕੱਢਣ ਪਾਉਣ ਵਾਲੀ ਗੱਲ ਨਹੀਂ ਹੈਗੀ। ਪਿੰਡ ਦੇ ਵਿੱਚ ਅਸੀਂ ਸਾਰੇ ਪਿੰਡ ਦਾ ਰਿਕਾਰਡ ਕਢਾਇਆ, ਪਿੰਡ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਪੰਚਾਇਤੀ ਜ਼ਮੀਨ ਹੈਗੀ ਉਹ ਲਗਭਗ ਬਹੁਤ ਲੋਕਾਂ ਦੇ ਕੋਲੇ ਹੈਗੀ ਹੈਗੀ। ਇਹਨਾਂ ਨੇ ਕੀ ਕੀਤਾ, ਇੱਕ ਰੰਜਿਸ਼ ਦੇ ਅਧੀਨ ਇੱਕ ਦੋ ਚਾਰ ਘਰਾਂ ਦੇ ਨੰਬਰ ਪਾ ਕੇ ਮਿਣਤੀ ਉਹਨੂੰ ਪੰਚਾਇਤੀ ਮਿਣਤੀ ਦਾ ਨਾਮ ਦਿੱਤਾ ਗਿਆ ਵੀ ਅਸੀਂ ਪੰਚਾਇਤੀ ਤੌਰ ਤੇ ਪਿੰਡ ਦੀ ਮਿਣਤੀ ਕਰਾਉਣੀ ਚਾਹੁੰਦੇ ਹਾਂ, ਪਰ ਉਹਦੇ ਵਿੱਚ 115 ਨੰਬਰ ਕਿੱਲਾ ਨੰਬਰ, 116 ਨੰਬਰ, ਕੁਛ ਕੁ ਦੋ ਚਾਰ ਘਰਾਂ ਦੇ ਨੰਬਰ ਪਾਏ ਤੇ ਬਾਕੀ ਉਹਦੇ ਵਿੱਚ ਕੋਈ ਵੀ ਨੰਬਰ ਨਹੀਂ ਪਾਇਆ ਗਿਆ ਹੈਗਾ।
ਅੱਛਾ ਜੀ,
ਹਾਂਜੀ।
ਇੱਕ ਪਹਿਲੀ
ਉਸ ਤੋਂ ਬਾਅਦ ਅਗਲੀ ਗੱਲ ਇਹ ਹੈ ਜੀ, ਇਹ ਮਿਣਤੀ ਪੰਚਾਇਤ ਵੱਲੋਂ ਨਹੀਂ ਹੈਗੀ, ਇਹ ਮਿਣਤੀ ਦੋ ਮੈਂਬਰਾਂ ਵੱਲੋਂ ਹੀ ਆਪਦੀ ਦਰਖਾਸਤ ਦਿੱਤੀ ਗਈ ਹੈਗੀ, ਦੋ ਮੈਂਬਰਾਂ ਵੱਲੋਂ ਹੀ ਕਰਵਾਈ ਜਾ ਰਹੀ ਆ। ਆਮ ਜੇ ਪਿੰਡ ਦਾ ਇੱਕ ਆਮ ਬੰਦਾ ਇੱਕ ਧਿਰ ਜੋ ਧਿਰ ਬਣ ਕੇ ਦੋ ਮੈਂਬਰਾਂ ਨੂੰ ਨਾਲ ਲੈ ਕੇ ਮਿਣਤੀ ਕਰਾਉਣ ਵਾਸਤੇ ਦਰਖਾਸਤਾਂ ਦਿੰਦੇ, ਵੀਡੀਓ ਬਣਾ ਕੇ ਦਰਖਾਸਤਾਂ ਦਿੰਦੇ ਨੇ, ਕਦੇ ਕਿਤੇ ਦਿੰਦੇ ਨੇਗੇ, ਤੇ ਇਹ ਮਿਣਤੀ ਦਾ ਅਸਲ ਕੋਈ ਵਜੂਦ ਹੈ ਨਹੀਂ। ਦੂਸਰੇ ਪਾਸੇ ਜਿਹੜੀ ਪੰਚਾਇਤ ਆ ਗਈ, ਜਿਹੜੇ ਪੰਚਾਇਤ ਦੇ ਸਰਪੰਚ ਸਾਹਿਬ ਨੇਗੇ, 7 ਮੈਂਬਰ ਨੇ, ਉਹ ਇਸ ਮਿਣਤੀ ਦੇ ਵਿਰੋਧ ਦੇ ਵਿੱਚ ਨੇਗੇ। ਉਹ ਇਹ ਮਿਣਤੀ ਨੂੰ ਕਰਾਉਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਨੇ ਜੇ ਅਸੀਂ ਮਿਣਤੀ ਕਰਾਈਏ ਤਾਂ ਪੂਰੇ ਪਿੰਡ ਦੇ ਵਿੱਚ ਨਜਾਇਜ਼ ਕਬਜ਼ਿਆਂ ਦੀ ਮਿਣਤੀ ਕਰਾਈ ਜਾਊਗੀ, ਜਿਸ ਦੀ ਦਰਖਾਸਤ ਕਾਨੂੰਗੋ ਸਾਹਿਬ ਕੋਲੇ ਪਹੁੰਚ ਗਈ ਹੈਗੀ। ਉਹ ਦਰਖਾਸਤ ਦੀ ਮਿਣਤੀ ਵੀ ਅੱਜ ਸੀਗੀ, ਪਰ ਉਹ ਮਿਣਤੀ ਕਰਨ ਦੀ ਬਜਾਏ ਸਿਰਫ 115 ਨੰਬਰ ਕਿੱਲੇ ਦੀ ਮਿਣਤੀ ਤੇ ਹੀ ਆ ਕੇ ਪ੍ਰਸ਼ਾਸਨ ਖੜ ਗਿਆ। ਸਾਡੀ ਮੰਗ ਇਹ ਸੀਗੀ ਵੀ ਇਹ ਮਿਣਤੀ ਸਾਰੇ ਹੀ ਪਿੰਡ ਦੀ ਹੋਣੀ ਚਾਹੀਦੀ ਆ, ਜਿੰਨੇ ਦੀ ਅਸੀਂ ਦਰਖਾਸਤ ਦਿੱਤੀ ਹੋਈ ਹੈਗੀ।
ਠੀਕ ਹੈ ਜੀ।
ਪ੍ਰਸ਼ਾਸਨ ਸਾਡੀ ਮੰਗ।
ਹਾਂਜੀ ਵੀਰ ਜੀ।
ਜਿਹੜਾ ਬਰਾਦਰ ਅੱਜ ਇਹ ਫੈਸਲਾ ਹੋਇਆ ਨਾ, ਜੋ ਵੀ ਅੱਜ ਪ੍ਰਸ਼ਾਸਨ ਫੈਸਲਾ ਕਰਕੇ ਗਿਆਗਾ, ਉਹਦੇ ਵਿੱਚ ਪੰਚਾਇਤ ਨੇ ਮਤਾ ਲਿਖ ਕੇ ਦਿੱਤਾ ਵੀ ਇਹ ਮਿਣਤੀ ਅੱਜ ਪੋਸਟਪੋਨ ਕਰਤੀ।
ਹਾਂਜੀ,
ਇਹਦਾ ਜਿਹੜਾ ਅਸਲੀ ਫੈਸਲਾ ਗਾ ਉਹ 2-4 ਦਿਨਾਂ ਬਾਅਦ ਜਿਹੜੀ ਗ੍ਰਾਮ ਸਭਾ ਹੋਊਗੀ ਉਹਦੇ ਵਿੱਚ ਇਹਦਾ ਪੱਕਾ ਮਤਾ ਪਾਇਆ ਜਾਊ। ਤੇ ਦੂਜੀ ਗੱਲ ਇਹ ਹੈਗੀ, ਪਿੰਡ ਦੇ ਜਿਹੜੇ ਲੋਕ ਨੇਗੇ ਜਿੰਨੇ ਇੱਥੇ ਅਸੀਂ ਖੜੇ ਆ, ਇਹ ਅਸੀਂ ਮਿਣਤੀ ਨੂੰ ਰੋਕਣ ਦੇ ਵਿੱਚ ਨਹੀਂ ਖੜੇ। ਅਸੀਂ ਚਾਹੁੰਦੇ ਆ ਵੀ ਜੇ ਮਿਣਤੀ ਹੋਵੇ ਤਾਂ ਸਾਰੇ ਪਿੰਡ ਦੀ ਹੋਵੇ, ਸਾਰੇ ਨਜਾਇਜ਼ ਕਬਜ਼ਿਆਂ ਦੀ ਹੋਵੇ, ਕਿਸੇ ਇੱਕ ਘਰ ਨੂੰ ਧਿਰ ਬਣਾ ਕੇ ਇੱਕ ਘਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਠੀਕ ਹੈ।
ਹਾਂਜੀ ਕੇਵਲ ਜੀ, ਅੱਜ ਮਿਣਤੀ ਹੋਈ ਹੈ ਕਿ ਤੁਹਾਡੀ ਜਥੇਬੰਦੀ ਹੈ ਜਿਹੜੀ, ਉਹਦਾ ਕੀ ਕਿਸ ਤਰ੍ਹਾਂ ਦਾ ਹੈਗਾ ਗਾ, ਪੱਖ ਚੋਂ ਜਾਂ ਕਿਸ ਤਰ੍ਹਾਂ ਦਾ ਹੈਗਾ ਗਾ ਇਹਨਾਂ ਦਾ?
ਦੇਖੋ ਜੀ, ਜਿਹੜਾ ਸਾਡਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਸਪਸ਼ਟ ਤੌਰ ਤੇ ਐਲਾਨ ਹੈ ਤੇ ਜਿਹੜਾ ਜਿਹੜਾ ਪੱਖ ਹੈ ਉਹ ਵੀ ਕਲੀਅਰ ਹੈ ਵੀ ਅਸੀਂ ਜਿੱਥੇ ਕੋਈ ਵਿਕਾਸ ਦਾ ਕੋਈ ਕੰਮ ਹੁੰਦਾ, ਅਸੀਂ ਉੱਥੇ ਕਦੇ ਵੀ ਰੋਕਾਂਗੇ ਨਹੀਂ। ਪਰ ਇੱਕ ਗੱਲ ਜ਼ਰੂਰ ਹੈ ਵੀ ਜਿੱਥੇ ਕਿਉਂ ਪੁਰਾਣੇ ਸਮਿਆਂ ਤੋਂ ਲੋਕਾਂ ਦੇ ਘਰ ਮਕਾਨ ਪਏ ਹੋਏ ਨੇ, ਕਿਸੇ ਨੂੰ ਕੋਈ ਨਹੀਂ ਪਤਾ ਮੈਂ ਕਿੱਥੇ ਪਾਇਆ, ਕਿੱਥੇ ਨਹੀਂ ਪਿਆ, ਕਿੱਥੇ ਪੰਚਾਇਤੀ ਜਗ੍ਹਾ ਹੈ, ਕਿੱਥੇ ਦੂਸਰੇ ਦੀ ਜਗ੍ਹਾ ਹੈ। ਜੇਕਰ ਕਿਸੇ ਦਾ ਪੰਚਾਇਤੀ ਜਗ੍ਹਾ ਦੇ ਵਿੱਚ ਪਿਆ ਹੋਇਆ ਮਕਾਨ ਆਉਂਦਾ ਹੈ ਤਾਂ ਅਸੀਂ ਉਹ ਸਰਕਾਰ ਨੂੰ ਢਾਉਣ ਨਹੀਂ ਦੇਵਾਂਗੇ। ਸਰਕਾਰ ਉਹਦੀ ਕੀਮਤ ਵਸੂਲ ਸਕਦੀ ਹੈ, ਅਸੀਂ ਉਹ ਭਰਵਾਵਾਂਗੇ, ਰਜਿਸਟਰੀ ਕਰਾਵੇ। ਕਿਸੇ ਵੀ ਗਰੀਬ ਨੂੰ, ਇਹ ਸਾਡੀ ਅੱਜ ਤੁਹਾਡੇ ਮੀਡੀਅਮ ਰਾਹੀਂ ਵੀ ਕਹਿੰਦੇ ਹਾਂ, ਅਸੀਂ ਖਜ਼ਾਨਾ ਮੰਤਰੀ ਨੂੰ ਵੀ ਦੱਸਣਾ ਚਾਹੁੰਦੇ ਹਾਂ, ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਵੀ ਜੇ ਕਿਸੇ ਗਰੀਬ ਨੂੰ ਕਿਸੇ ਇੱਕ ਅੱਧੇ ਬੰਦੇ ਦੀ ਸਹਿ ਦੇ ਉੱਤੇ ਆ ਕੇ ਤੰਗ ਕੀਤਾ ਜਾਂ ਕਿਸੇ ਨੇ ਵੀ ਕੀਤਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਦੇ। ਅਸੀਂ ਮੋਰਚਾ ਲਾਵਾਂਗੇ, ਕਿਸੇ ਦਾ ਘਰ ਕਿਸੇ ਵੀ ਸਰਕਾਰ ਨੂੰ ਢਾਉਣ ਨਹੀਂ ਦੇਵਾਂਗੇ। ਹਾਂ, ਉਹਨਾਂ ਨੇ ਉਹਦੀ ਕੀਮਤ ਲੈਣੀ ਹੈ, ਉਹ ਦਬਾ ਦਾਂਗੇ। ਜੋ ਜਗ੍ਹਾ ਖਾਲੀ ਪਈ ਹੈ ਉਹ ਤੇ ਆਪਦਾ ਜੋ ਮਰਜ਼ੀ ਪ੍ਰੋਜੈਕਟ ਲਾਉਣ, ਉੱਥੇ ਅਸੀਂ ਕੋਈ ਇੰਟਰਫੇਅਰ ਨਹੀਂ ਹੋਊ, ਪਰ ਕਿਸੇ ਗਰੀਬ ਦਾ ਘਰ ਨਹੀਂ ਢਾਉਣ ਦੇਵਾਂਗੇ। ਇਹ ਸਾਡਾ ਜਿਹੜਾ ਪੱਖ ਹੈ ਕਲੀਅਰ ਹੈ।
ਠੀਕ ਹੈ। ਸਰਪੰਚ ਸਾਹਿਬ, ਜਿਹੜਾ ਅੱਜ ਦਾ ਇੱਥੇ ਅਧਿਕਾਰੀ ਆਏ ਸੀਗੇ, ਪ੍ਰਸ਼ਾਸਨ ਆਇਆ ਸੀਗਾ, ਤੇ ਕਿਸ ਅਸਲ ਦੇ ਵਿੱਚ ਮੁੱਦਾ ਕੀ ਹੈਗਾ, ਕਿਸ ਨੂੰ ਲੈ ਕੇ ਪ੍ਰਸ਼ਾਸਨ ਪਹੁੰਚਿਆ ਸੀਗਾ?
ਇਹ ਮੁੱਦਾ ਮਿਣਤੀ ਦਾ ਮੁੱਦਾ ਜੀ।
ਹੂੰ
ਇਹ ਪੰਚਾਇਤ ਨੂੰ ਹਾਈ ਕੋਰਟ ਵੱਲੋਂ ਇੱਕ ਉਹਨਾਂ ਦਾ ਇੱਕ ਨੋਟਿਸ ਆਇਆ ਸੀਗਾ ਪੰਚਾਇਤ ਨੂੰ ਇਹ ਅੱਜ ਤੋਂ 6 ਮਹੀਨੇ ਪਹਿਲਾਂ, ਤੇ ਉਸ ਨੋਟਿਸ ਤੋਂ ਲੈ ਕੇ ਅਸੀਂ ਨੇ ਮਤਾ ਪਾਇਆ ਜੀ।
ਹੂੰ ਹੂੰ
ਮਤਾ ਪਾਉਣ ਤੋਂ ਬਾਅਦ ਅਸੀਂ ਮਿਣਤੀ ਆਈ ਜੀ, ਅਸੀਂ ਕੈਂਸਲ ਕਰਵਾਤੀ, ਅੱਗੇ ਪਾ ਦਿੱਤੀ ਗਈ।
ਹੂੰ
ਦੁਬਾਰਾ ਫਿਰ ਸਾਡੇ ਦੋ ਮੈਂਬਰਾਂ ਨੂੰ ਐਫੀਡੇਵਿਟ ਦੇ ਆਏ ਜਾ ਕੇ ਵੀ ਅਸੀਂ ਮਿਣਤੀ ਕਰਵਾਉਣਾ ਚਾਹੁੰਦੇ ਹਾਂ, ਤੇ ਉਸੇ ਦੇ ਥਰੂ ਤੇ ਦੁਬਾਰਾ ਮਿਣਤੀ ਵਾਸਤੇ ਆਏ, ਅਸੀਂ ਨੇ ਫਿਰ ਕੈਂਸਲ ਕੀਤੀ ਜੀ। ਅੱਜ ਜਿਹੜੀ ਮਿਣਤੀ ਹੋ ਰਹੀ ਸੀ ਇਹ ਪੂਰੇ ਪਿੰਡ ਦੀ ਹੋ ਰਹੀ ਸੀ, ਤੇ ਪਿੰਡ ਦੇ ਜਿਹੜੇ ਵੋਟਰ ਨੇ ਅੱਜ ਉਰੇ ਬਹੁਤ ਸਾਰੇ ਕੁਛ ਚਲੇ ਗਏ, ਕੁਛ ਹੈਗੇ ਨੇ। ਇਹਨਾਂ ਦੀ ਮੰਗ ਹੈਗੀ ਜੀ ਵੀ ਇਹ ਜਿਹੜਾ ਮਿਣਤੀ ਦਾ ਮਤਾ ਹੈ ਇਹ ਗ੍ਰਾਮ ਸਭਾ ਦੇ ਵਿੱਚ ਪਾਇਆ ਜਾਵੇ। ਅੱਜ ਵੈਸੇ ਪੂਰੀ ਪੰਚਾਇਤ ਉਰੇ ਹੈਗੀ ਹੈ ਤੇ ਸੈਕਟਰੀ ਸਾਹਿਬ ਨੂੰ ਅੱਜ ਦੱਸ ਦੇਵਾਂਗੇ ਵੀ ਸਾਨੂੰ ਗ੍ਰਾਮ ਸਭਾ ਚਾਹੀਦੀ ਹੈ ਜੀ, ਤੇ ਹੋ ਸਕਦਾ ਮੰਗਲਵਾਰ ਜਾਂ ਸੋਮਵਾਰ ਅਸੀਂ ਗ੍ਰਾਮ ਸਭਾ ਬੁਲਾ ਲਈਏ।
ਪੰਚਾਇਤ ਕੋਲ ਕਿੰਨੀ ਜ਼ਮੀਨ ਹੈ ਟੋਟਲ?
ਪੰਚਾਇਤ ਕੋਲੇ ਇਸ ਟਾਈਮ ਅੱਧਾ ਕਿੱਲਾ ਜ਼ਮੀਨ ਹੈ ਜੀ, ਜਿਹਦਾ ਠੇਕਾ।
ਉਹ ਟੋਟਲ ਕਿੰਨੀ ਹੈ, ਕਾਗਜ਼ਾਂ ਦੇ ਵਿੱਚ ਕਿੰਨੀ ਹੈ?
ਕਾਗਜ਼ਾਂ ਦੇ ਵਿੱਚ ਤਾਂ 33 ਕਿੱਲੇ ਜ਼ਮੀਨ ਹੈ ਜੀ, ਜਿਨ੍ਹਾਂ ਦੇ ਵਿੱਚ ਪਈਆਂ, ਖਾਲ, ਸਕੂਲ, ਵਾਟਰ ਬਾਕਸ, ਸ਼ਮਸ਼ਾਨ ਘਾਟ, ਟੋਭੇ ਤੇ ਕੁਛ ਕੁ ਜਿਹੜੇ ਹੈਗੇ ਨੇ ਵਿੱਚ ਰੂੜੀਆਂ ਦੇ ਵਿੱਚ ਜਗ੍ਹਾ ਇਹ ਰੁਕੀ ਹੋਈ ਹੈ।
33 ਕਿੱਲੇ ਜਿਹਦੇ ਵਿੱਚ ਪਈਆਂ ਖਾਲ ਸਾਰਾ ਕੁਛ ਹੈ।
ਇਹ ਵਿਵਾਦਿਤ ਜ਼ਮੀਨ ਹੈ ਜਿਹੜੀ ਇਹ ਜਿਹਨੂੰ ਲੈ ਕੇ ਮਿਣਤੀ ਕਰਾਈ ਜਾ ਰਹੀ ਹੈ, ਇਹ ਕਿੰਨੀ ਕੁ ਹੈ?
ਇਹ ਹੈਗੀ ਹੈ ਜੀ ਜਿਵੇਂ
ਹੈਗੀ ਨਹੀਂ।
ਕਿੰਨੀ? 4-5 ਇਹ ਹੈਗੇ ਜੀ 4-5 ਕਿੱਲਿਆਂ ਦੀ ਮਿਣਤੀ।
9 ਕਨਾਲਾਂ ਤੋਂ ਉਹ ਨੇਗਾ, 6 ਕਨਾਲਾਂ ਉਹ ਨੇ, 35-40 ਕਨਾਲਾਂ ਦੀ।
ਅੱਛਾ, ਹੁਣ ਹੋਊਗੀ ਇਹ ਮਿਣਤੀ?
ਗ੍ਰਾਮ ਸਭਾ ਤੋਂ ਬਾਅਦ ਦੇਖਦੇ ਜੀ ਲੋਕ ਕੀ ਫੈਸਲਾ ਕਰਦੇ।
ਠੀਕ ਹੈ।
ਸਰਪੰਚ ਸਾਹਿਬ, ਤੁਸੀਂ ਮਿਣਤੀ ਕਰਾਉਣ ਦੇ ਹੱਕ 'ਚੋਂ ਜਾਂ ਨਹੀਂ ਹੈਗੇ ਹੱਕ?
ਨਹੀਂ, ਮੈਂ ਪੂਰੇ ਪਿੰਡ ਦੀ ਮਿਣਤੀ ਵੈਸੇ ਮੈਂ ਕੋਈ ਵੀ ਕਰਾਉਣ ਦੇ ਹੱਕ 'ਚ ਨਹੀਂ ਹੈਗਾ ਜੀ।
ਠੀਕ ਹੈ।
ਹਾਂ।
ਕਾਨੂੰਗੋ ਸਾਹਿਬ, ਕੀ ਕਹੋਗੇ, ਜਿਵੇਂ ਕਿ ਅੱਜ ਮਿਣਤੀ ਵਾਸਤੇ ਪਹੁੰਚੇ ਸੀ ਜੀ ਪਿੰਡ ਰਾਮਗੜ੍ਹ ਜਵੰਦੇ ਦੇ ਵਿੱਚ, ਤੇ ਮਿਣਤੀ ਹੋਈ ਹੈ ਜਾਂ ਨਹੀਂ ਹੋਈ ਜੀ, ਕੀ ਕਾਰਨ ਹੋਇਆ ਜੀ ਵੀ ਨਹੀਂ ਹੋਈ ਜੀ ਤਾਂ?
ਹਾਂਜੀ। ਨਹੀਂ, ਮਿਣਤੀ ਹੁਣ ਪੰਚਾਇਤ ਵਾਲਿਆਂ ਨੇ ਲਿਖ ਕੇ ਦਿੱਤਾ ਜੀ, ਸਾਨੂੰ ਲੋੜ ਨਹੀਂ ਆਪਣੇ ਇਹਨਾਂ ਨੂੰ ਵੀਡੀਓ ਦਫ਼ਤਰ ਵਾਲਿਆਂ ਨੂੰ।
ਅੱਛਾ ਜੀ।
ਇਹਨਾਂ ਰਾਹੀਂ ਉਹ ਸਾਡੇ ਲਵੇ ਅਰਜ਼ੀ ਆਈ ਹੋਈ ਹੈ।
ਅੱਛਾ ਜੀ, ਜਿਨ੍ਹਾਂ ਨੇ ਪਹਿਲਾਂ ਅਰਜ਼ੀ ਭੇਜੀ ਹੈ ਜੀ, ਉਹ ਅੱਜ ਬੰਦੇ ਹਾਜ਼ਰ ਹੈਗੇ ਸੀ ਮੌਕੇ ਤੇ ਜੀ?
ਨਹੀਂ, ਉਹ ਕੋਈ ਨਹੀਂ ਆਈ ਦੋਨਾਂ ਹੀ।
ਅੱਛਾ, ਦੋਨੋਂ ਆਏ ਨਹੀਂ, ਫਿਰ ਅੱਜ ਮਿਣਤੀ ਕੈਂਸਲ ਹੈ ਜੀ?
ਮਿਣਤੀ ਕਿ ਜਦੋਂ ਪੰਚਾਇਤ ਚਾਹੁੰਦੀ ਨਹੀਂ ਜੀ, ਮਹਿਕਮਾ ਖੜਾ ਵੀਡੀਓ ਦਫ਼ਤਰ, ਅਸੀਂ ਤਾਂ ਇਹਨਾਂ ਦੇ ਕਹਿਣ 'ਤੇ ਉਰੇ ਆਏ ਹੋਏ ਹਾਂ ਜੀ।
ਕਿੰਨੇ ਕੁ ਏਰੀਏ ਦੀ ਸੀ ਜਿਹੜੀ ਮਿਣਤੀ ਸੀਗੀ?
ਕਾਫੀ ਨੰਬਰ ਨੇ ਜੀ, ਇਹ ਹੈ ਜੀ 2 ਤੋਂ 2.5 ਕਿੱਲਿਆਂ ਦੇ ਕਰੀਬ ਹੀ।
ਮਿਣਤੀ ਹੋਈ ਸੀ। ਅੱਛਾ ਜੀ, ਤੇ ਹੁਣ ਅਗਲੀ ਡੇਟ ਕੋਈ ਰੱਖੀ ਹੈ ਜੀ ਕਿ ਅਜੇ ਨਹੀਂ ਮਤਲਬ ਕਿ?
ਨਹੀਂ, ਹਜੇ ਨਹੀਂ ਜੀ, ਜਿਵੇਂ ਦੁਬਾਰਾ ਕੋਈ ਹੁਕਮ ਹੋਊਗਾ ਫਿਰ ਉਹਦੇ ਮੁਤਾਬਕ ਆਵਾਂਗੇ ਜੀ।
ਠੀਕ ਹੈ ਜੀ। ਸਰ, ਅੱਜ ਮਿਣਤੀ ਵਾਸਤੇ ਆਏ ਸੀਗੇ, ਇੱਥੇ ਮੁਲਾਜ਼ਮ ਆਏ ਸੀਗੇ, ਤੁਸੀਂ ਵੀ ਪਹੁੰਚੇ ਹੋਗੇ bdpo ਦਫ਼ਤਰ ਵੱਲੋਂ, ਤੇ ਸਰ ਅੱਜ ਮਿਣਤੀ ਹੋਈ ਹੈ ਜਾਂ ਨਹੀਂ ਹੋਈ, ਕੀ ਸੀ ਸਾਰਾ ਮਾਮਲਾ?
ਹਾਂਜੀ। ਨਹੀਂ, ਅੱਜ ਪਹਿਲਾਂ ਪੰਚਾਇਤ ਵੱਲੋਂ ਮਤਾ ਪਾ ਕੇ ਦਿੱਤਾ ਗਿਆ ਸੀ ਵੀ ਫਲਾਣਾ ਸਾਡੇ ਸ਼ਾਮਲਾਤ ਜ਼ਮੀਨ ਜਿਹੜੀ ਪਿੰਡ 'ਚ ਰੋਕੀ ਹੋਈ ਹੈ ਲੋਕਾਂ ਦੀ ਵੱਖ-ਵੱਖ, ਉਸ ਦੀ ਮਿਣਤੀ ਕਰਵਾਈ ਜਾਵੇ।
ਅੱਛਾ ਜੀ। ਹੂੰ
ਇਹਨਾਂ ਨੇ ਮਤਾ ਪਾ ਕੇ ਵੀਡੀਓ ਬਲਾਕ ਸੁਨਾਮ ਨੂੰ ਦਿੱਤਾ ਗਿਆ ਸੀ।
ਹੂੰ।
ਉਸ ਵਿੱਚ ਵੀਡੀਓ ਬਲਾਕ ਵੱਲੋਂ ਇਹ ਲਿਖਤੀ tehsildar ਸੁਨਾਮ ਨੂੰ ਭੇਜਿਆ ਗਿਆ ਸੀ।
ਜੀ।
tehsildar ਸੁਨਾਮ ਵੱਲੋਂ ਅੱਜ ਮਿਤੀ 27/6/25 ਨੂੰ ਮਿਣਤੀ ਦੀ ਤਰੀਕ ਰੱਖੀ ਗਈ ਸੀ, ਪਰ ਅੱਜ ਪੰਚਾਇਤ ਵੱਲੋਂ ਦੁਬਾਰਾ ਲਿਖ ਕੇ ਦੇ ਦਿੱਤਾ ਗਿਆ ਕਿ ਅਸੀਂ ਮਿਣਤੀ ਨਹੀਂ ਕਰਾਉਣਾ ਚਾਹੁੰਦੇ, ਗ੍ਰਾਮ ਸਭਾ 'ਚ ਵਿਚਾਰ ਕਰਨ ਤੋਂ ਬਾਅਦ ਹੀ ਮਿਣਤੀ ਕਰਾਈ ਜਾਊਗੀ।
ਅੱਛਾ ਜੀ। ਅੱਛਾ, ਪਹਿਲਾਂ ਸਰ ਮਤਲਬ ਲਿਖ ਕੇ ਦੇਤਾ ਵੀ ਮਿਣਤੀ ਕਰਾਉਣੀ ਆ, ਤੇ ਅੱਜ ਲਿਖ ਕੇ ਦੇਤਾ ਵੀ ਮਿਣਤੀ ਨਹੀਂ ਕਰਾਉਣੀ।
ਵੀ ਮਿਣਤੀ ਕਰਾਉਣੀ ਨਹੀਂ। ਹਾਂ ਜੀ।
ਕੀ ਲੱਗਦਾ ਸਰ ਵੀ ਇਹਦੇ ਨਾਲ ਇਹ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਡਿਪਾਰਟਮੈਂਟਾਂ ਦਾ ਵੀ ਸਮਾਂ ਖਰਾਬ ਕੀਤਾ ਜਾ ਰਿਹਾ?
ਹਾਂ, ਇਹਦੇ ਵਿੱਚ ਇਹ ਡਿਪਾਰਟਮੈਂਟ ਵੱਖ-ਵੱਖ ਡਿਪਾਰਟਮੈਂਟ ਆਏ ਨੇ ਜੀ, ਉਹ ਵੀ ਸਾਰਾ ਪ੍ਰਬੰਧ ਸੀਗਾ ਸਭ, ਅੱਜ ਮਿਣਤੀ ਹੋ ਸਕਦੀ ਸੀ, ਪਰ ਇਹਨਾਂ ਵੱਲੋਂ ਮਿਣਤੀ ਲਿਖਤੀ ਦੇ ਦਿੱਤਾ ਗਿਆ ਵੀ ਅੱਜ ਮਿਣਤੀ ਨਾ ਕੀਤੀ ਜਾਵੇ।
ਕਿੰਨੀ ਟੋਟਲ ਜ਼ਮੀਨ ਹੈ ਜਿਹਦਾ ਇਹ ਆਪਾਂ ਜਗ੍ਹਾ ਕਹਿ ਲਓ ਜਾਂ ਜ਼ਮੀਨ ਕਹਿ ਲਓ, ਜਿਹਦਾ ਇਹ ਮਿਣਤੀ ਹੋਣੀ ਸੀ ਜਾਂ ਇਹ ਰੌਲੇ ਵਾਲੀ ਜਗ੍ਹਾ ਸੀ, ਕਿੰਨੀ ਹੈ ਲਗਭਗ?
ਇਹ ਮਿਣਤੀ ਇਹ ਜੀ ਕਿੱਲਾ ਡੇਢ ਕਿੱਲਾ ਜ਼ਮੀਨ ਦਾ ਜੀ।
ਲਗਭਗ।
ਹਾਂ, ਲਗਭਗ।
ਠੀਕ ਹੈ ਜੀ, ਠੀਕ ਹੈ।
ਕੀ ਕਿਸ ਤਰ੍ਹਾਂ ਦਾ ਲੱਗਦਾ ਹੈ ਕੋਈ ਉਸ ਤੇ ਕਬਜ਼ੇ ਨੂੰ ਲੈ ਕੇ ਕਰੀਏ ਗੱਲ ਆਪਾਂ, ਕਿਸ ਤਰ੍ਹਾਂ ਦਾ ਹੈਗਾ ਗਾ, ਕੋਈ ਰਹਿਸੀ ਮਕਾਨ ਨੇ ਜਾਂ ਕੋਈ ਲੋਕਾਂ ਨੇ?
ਇਹ ਵਿੱਚ ਰਹਿਸੀ ਮਕਾਨ ਨੇ ਜੀ, ਵਿੱਚ ਦੂਈ ਹੈ ਜੀ, ਬਿਨਾਂ ਰਹਿਸੀ ਮਕਾਨਾਂ ਤੋਂ।
ਜੀ, ਰਹਿਸੀ ਮਕਾਨ।
ਠੀਕ ਹੈ ਜੀ, ਧੰਨਵਾਦ।
ਸਰ, ਅੱਜ ਪਿੰਡ ਰਾਮਗੜ੍ਹ ਦੇ ਜਵੰਦੇ ਦੇ ਵਿੱਚ ਖੜੇ ਹਾਂ ਜੀ, ਜਿੱਥੇ ਕਿ ਅੱਜ ਮਿਣਤੀ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੂੰ ਵੀ ਬੁਲਾਇਆ ਗਿਆ ਸੀਗਾ ਤੇ ਜਿਹੜਾ ਵਿਭਾਗ ਵੱਲੋਂ ਵੀ ਅੱਜ ਮਿਣਤੀ ਵਾਸਤੇ ਪਹੁੰਚੇ ਗਏ ਸੀਗੇ। ਸਰ, ਅੱਜ ਕਿਸ ਤਰ੍ਹਾਂ ਅੱਜ ਮਿਣਤੀ ਹੋਈ ਹੈ ਜਾਂ ਨਹੀਂ ਹੋਈ ਜੀ?
ਅੱਜ ਇਹ ਰਾਮਗੜ੍ਹ ਜਵੰਦੇ ਦੀ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਜਿਹੜੀ ਮਿਣਤੀ ਰੱਖੀ ਗਈ ਸੀ ਤੇ ਇੱਥੇ ਨਾਇਬ tehsildar ਪਹੁੰਚੇ ਸੀ, ਨਾਲ ਕਨਗੋ, ਨਾਲ ਬੀਡੀਪੀਓ ਮਹਿਕਮਾ। ਇਹ ਪੰਚਾਇਤ ਵੱਲੋਂ ਹੀ ਐਪਲੀਕੇਸ਼ਨ ਦਿੱਤੀ ਗਈ ਸੀ ਦੋ ਮੈਂਬਰਾਂ ਵੱਲੋਂ, ਪਰ ਅੱਜ ਜੋ ਦੇਖਿਆ ਇੱਥੇ ਮੌਕੇ ਤੇ ਆਣ ਕੇ ਉਹਨਾਂ ਨੇ ਚੈੱਕ ਕੀਤਾ ਤਾਂ ਪੰਚਾਇਤ ਦਾ ਬਹੁਮਤ ਹਜੇ ਉਹਨਾਂ ਨੇ ਅੱਗੇ ਡਿਲੇ ਕਰ ਦਿੱਤਾ। ਉਹ ਇੱਕ ਵਾਰੀ ਗ੍ਰਾਮ ਪੰਚਾਇਤ ਸੱਦਣਗੇ, ਉਹਦੇ ਵਿੱਚ ਮਤਾ ਪਾ ਕੇ ਦੁਬਾਰਾ ਮਿਣਤੀ ਕਰਾਉਣਗੇ ਜੇ ਲੋੜ ਪਈ। ਹਾਲ ਦੀ ਘੜੀ ਅੱਜ ਇਹ ਜਿਹੜੀ ਮਿਣਤੀ ਦਾ ਪ੍ਰੋਗਰਾਮ ਸੀ ਉਹ ਕੈਂਸਲ ਕੀਤਾ ਗਿਆ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹੋਗੇ ਵੀਰ ਜੀ?
ਇਹ ਜਿਹੜੀ ਮਿਣਤੀ ਕਰਨ ਆਏ ਦੀ ਸਾਨੂੰ 115 ਚੋਂ ਹਿੱਸਾ ਮਿਲਿਆ ਹੋਇਆ ਜੀ ਤਿੰਨ ਮਰਲਿਆਂ ਦਾ।
ਅੱਛਾ।
ਇਹ ਰਕਬਾ 2 ਕਨਾਲ 6 ਮਰਲਿਆਂ ਦਾ ਉਰੇ।
ਹਾਂ।
ਬਾਕੀ ਪਹਿਲੀ ਗੱਲ ਆਏ ਨੇ ਜਿਹੜੇ ਬੰਦੇ, ਉਹਦੇ ਵਿੱਚ ਪਹਿਲਾਂ ਵੀ ਕੈਂਸਲ ਕਰੀ ਗਈ ਹੈ ਜੀ।
ਅੱਛਾ, ਪਹਿਲਾਂ ਵੀ ਕੈਂਸਲ ਕਰੀ ਹੈ।
ਹਾਂਜੀ, ਪਹਿਲਾਂ ਮਤਾ ਕੈਂਸਲ ਕਰੀ ਤੀ, ਉਹਨਾਂ ਨੇ ਦੁਬਾਰੇ ਅਰਜ਼ੀ ਪਾ ਕੇ ਦੋ ਮੈਂਬਰਾਂ ਵੱਲੋਂ ਕਰਾਉਣ ਦੀ ਕੋਸ਼ਿਸ਼ ਕਰੀ ਗਈ ਹੈ ਜੀ।
ਨਹੀਂ, ਪਹਿਲਾਂ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਮਿਣਤੀ ਕਰਾਉਣ ਦਾ ਤੇ ਹੁਣ ਕਰਾਇਆ ਗਿਆ ਕੈਂਸਲ ਦਾ, ਇਹ ਕੀ ਕੀ ਹੋ ਰਿਹਾ ਹੈ?
ਇਹ ਦੋ ਮੈਂਬਰਾਂ ਵੱਲੋਂ ਆਈ।
ਅੱਛਾ, ਪਹਿਲਾਂ ਦੋ ਮੈਂਬਰਾਂ ਦੀ ਮਿਣਤੀ ਕਰਾਉਣ ਦੀ ਜਿਹੜੀ।
ਹਾਂ, ਦੋਏ ਕਰ ਰਹੇ ਨੇ ਜੀ।
ਅੱਛਾ,
ਆਹ ਸਾਡੇ ਲਈ ਪ੍ਰੂਫ ਆ, ਪਹਿਲਾਂ ਜਦੋਂ ਕਰਨਾ ਇਹਨੇ ਕਨਗੋ ਸਾਹਿਬ ਦੇ ਲਿਖ ਕੇ ਦਿੱਤਾ ਜੀ ਅਸੀਂ।
ਠੀਕ ਹੈ।
ਅੱਜ ਫੇਰ ਆਏ ਨੇ ਜੀ, ਪ੍ਰਸ਼ਾਸਨ ਨੂੰ ਲੈ ਕੇ ਆਏ ਜੀ, ਉਹ ਪ੍ਰਸ਼ਾਸਨ ਨੂੰ ਕਾਗਜ਼ ਦਿਖਾਏ, ਚਲੋ ਪੈਂਡਿੰਗ ਰੱਖੀ ਆ ਜਾਂ ਕੈਂਸਲ ਕਰੀ ਗਈ ਆ, ਉਹ ਦੇਖੋ ਜੀ ਕੀ ਕਾਰਵਾਈ ਕਰਦੇ ਨੇ।
ਕਿੰਨਾ ਕੁ ਏਰੀਆ ਹੈਗਾ ਜਿਹਦੇ ਵਿੱਚ ਲਗਭਗ ਪ੍ਰਸ਼ਾਸਨ ਕਹਿ ਰਿਹਾ ਹੈਗਾ ਵੀ ਲਗਭਗ 3 ਕਿੱਲੇ 12 ਮਰਲੇ ਕੁਛ ਹੈਗਾ ਗਾ ਜਿਹੜਾ ਨਜਾਇਜ਼ ਕਬਜ਼ੇ ਦੇ ਵਿੱਚ ਹੈਗਾ, ਪੰਚਾਇਤ ਦਾ ਅਧਿਕਾਰਤ ਨਹੀਂ ਹੈਗਾ।
ਨਹੀਂ ਜੀ, ਉਹਨਾਂ ਵੱਲੋਂ ਜੀ ਅੱਧਾ ਕਿੱਲਾ ਕਿਹਾ ਗਿਆ ਜੀ, ਉਹ ਪਿੰਡ ਦੀ ਮਿਣਤੀ ਜ਼ਿਆਦਾ ਆ ਗਈ।
ਟੋਟਲ ਪਿੰਡ ਦੀ ਜੇ ਦੇਖੀਏ ਉਹ ਹੋ ਸਕਦਾ।
ਹਾਂ, ਉਹ ਜ਼ਿਆਦਾ ਆ ਗਈ, ਪਰ ਸਾਡੇ ਦੋ ਚਾਰ ਘਰਾਂ ਦੀ ਪਾਇਆ ਗਿਆ ਆ।
ਠੀਕ ਹੈ।
30 ਕਿੱਲੇ ਦੇ ਲਗਭਗ ਹੈਗਾ ਪਿੰਡ 'ਚ ਜੀ ਨਜਾਇਜ਼ ਹੈ ਜੀ।
ਜਿਹੜਾ ਨਜਾਇਜ਼ ਹੈ।
ਉਹ ਪਤਾ ਜੀ ਇਹ ਕੀ ਹੈ ਜੀ, ਘਰ ਪਾਏ ਹੋਏ ਨੇ ਗਰੀਬ ਘਰਾਂ ਦੇ ਘਰ ਨੇ ਜੀ, ਸਰਕਾਰੀ ਜਗ੍ਹਾ ਜੀ। ਅਸੀਂ ਕਹਿ ਰਹੇ ਹਾਂ ਵੀ ਨਹੀਂ ਢਾਏ ਜਾਣ, ਉਹ ਜਿਵੇਂ ਚੱਲ ਰਿਹਾ ਚੱਲੀ ਜਾਣ।